ਪਾਰਟੀ ਸਾਡੀਆਂ ਮਿਹਨਤ ਦਾ ਮੁੱਲ ਪਾਊਗੀ, ਪਰ ਤੁਹਾਡੀ ਮਿਹਨਤ ਦਾ ਮੁੱਲ ਤਾਂ ਦੂਰ ਦੀ ਗੱਲ ਹੈ। ਹੁਣ ਤਾਂ ਇਹ ਹੋ ਗਿਆ ਕਿ ਭਗਵੰਤ ਸਿੰਘ ਮਾਨ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹੈ, ਉਹਨਾਂ ਦੀ ਕੁਰਸੀ ਵੀ ਖੁੱਸਦੀ ਨਜ਼ਰ ਤੌਰ ਤੇ ਉਹ ਕੁਰਸੀ ਤੇ ਬੈਠੇ ਨੇ, ਪਰ ਉਹਨਾਂ ਤੋਂ ਦਿੱਲੀ ਵਾਲੇ ਹੁਣ ਉਹਨਾਂ ਦੀਆਂ ਤਾਕਤਾਂ ਨੂੰ ਖੋਹ ਰਹੇ ਆ। ਨਵੇਂ ਦਾ ਐਕਟ ਸੀਗਾ ਜਿਹੜਾ, ਉਸ ਐਕਟ ਦੇ ਅਧੀਨ ਇਸ ਅਥਾਰਟੀ ਦਾ ਚੇਅਰਮੈਨ ਪੰਜਾਬ ਦਾ ਮੁੱਖ ਮੰਤਰੀ ਹੁੰਦਾ ਹੈ। ਪਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੀ ਕੀਤਾ ਕਿ ਉਸ ਦਾ ਜਿਹੜਾ ਹੁਣ ਚੇਅਰਮੈਨ ਹੋਊਗਾ ਉਹ ਚੀਫ ਸੈਕਟਰੀ ਨੂੰ ਬਣਾ ਦਿੱਤਾ, ਅਥਾਰਟੀ ਦਾ ਚੇਅਰਮੈਨ ਬਣਾ ਦਿੱਤਾ ਗਿਆ। ਤੇ ਸੁਖਬੀਰ ਸਿੰਘ ਬਾਦਲ ਦਾ ਸ਼੍ਰੋਮਣੀ ਅਕਾਲੀ ਦਲ ਦਾ ਇਹ ਕਹਿਣਾ ਹੈ ਕਿ ਜਿਹੜਾ ਜਿਹੜਾ ਚੀਫ ਸੈਕਟਰੀ ਲਗਾਇਆ ਗਿਆ ਉਹ ਤਾਂ ਕੇਜਰੀਵਾਲ ਦਾ ਬਹੁਤ ਖਾਸਮ ਖਾਸ ਅਧਿਕਾਰੀ ਦੱਸਿਆ। ਸਿੰਘ ਮਾਨ ਦੀ ਕੁਰਸੀ ਜਿਮਨੀ ਚੋਣ ਦੇ ਨਤੀਜਿਆਂ ਤੋਂ ਬਾਅਦ ਹਿੱਲ ਸਕਦੀ ਆ, ਉਹ ਅੱਜ ਪੂਰੀ ਸੱਚ ਹੁੰਦੀ ਜਾ ਰਹੀ ਹੈ। ਹਾਲਾਂਕਿ ਅਸੀਂ ਤਾਂ ਕਿਹਾ ਸੀ ਜਿਮਨੀ ਚੋਣ ਦੇ ਨਤੀਜਿਆਂ ਤੋਂ ਬਾਅਦ ਹੋਊਗਾ, ਪਰ ਇਹ ਤਾਂ ਇਹਨਾਂ ਨੇ ਪਹਿਲਾਂ ਹੀ ਕੁਰਸੀ ਦੀਆਂ ਲੱਤਾਂ ਚੋਂ ਇੱਕ ਪਾਵਾ ਖਿੱਚ, ਉਹ ਸਾਈਨ ਕਰਦੇ ਨਜ਼ਰ ਨਹੀਂ ਆ ਰਹੇ, ਪਰ ਇੰਨੀ ਕੁ ਤਾਕਤਵਰ ਹੈ ਦਿੱਲੀ ਲੌਬੀ ਕਿ ਭਗਵੰਤ ਸਿੰਘ ਮਾਨ ਦੀ ਚੱਲਣ ਨਹੀਂ ਦਿੱਤੀ ਜਾ ਰਹੀ। ਤੇ ਕਿਉਂਕਿ ਜਦੋਂ ਮੁੱਖ ਮੰਤਰੀ ਜਿਹੜਾ ਐਡਾ ਨਾਂ, ਜਿਹੜਾ ਐਡਾ ਚਿਹਰਾ, ਜਿਸ ਕਰਕੇ ਪੰਜਾਬ ਦੇ ਲੋਕਾਂ ਨੇ ਵੱਡੀ ਲੀਡ ਆਮ ਆਦਮੀ ਪਾਰਟੀ ਨੂੰ ਦਿੱਤੀ, ਉਹਦੀ ਕਦਰ ਨਹੀਂ ਤਾਂ ਫਿਰ ਤੁਹਾਨੂੰ ਦਰੀਆਂ ਝਾੜਨ ਵਾਲਿਆਂ ਨੂੰ ਕਦਰ। ਪਾਰਟੀ ਦੇ ਵਰਕਰ ਜਿਨ੍ਹਾਂ ਨੂੰ ਭਗਵੰਤ ਸਿੰਘ ਮਾਨ ਭਮੱਕੜ ਕਹਿੰਦੇ ਹੁੰਦੇ ਸੀ, ਉਹਨਾਂ ਨੂੰ ਅੱਜ ਮੈਂ ਇੱਕ ਗੱਲ ਕਹਿਣ ਜਾ ਰਿਹਾ ਕਿ ਭਮੱਕੜੋ, ਤੁਹਾਡੀਆਂ ਜਿਹੜੀਆਂ ਰਹਿੰਦੀਆਂ ਖੁੰਦੀਆਂ ਉਮੀਦਾਂ ਸੀਗੀਆਂ ਕਿ ਤੁਹਾਨੂੰ ਤੁਹਾਡੀ ਪਾਰਟੀ ਕੁਝ ਦੇਊਗੀ, ਤੁਹਾਡਾ ਮੁੱਲ ਪਾਊਗੀ, ਤੁਹਾਡੀ ਵਰਕਰੀ ਦਾ ਮੁੱਲ ਪਾਊਗੀ, ਜਿਹਦੇ ਕਰਕੇ ਤੁਸੀਂ ਆਸਾਂ ਉਮੀਦਾਂ ਦੇ ਵਿੱਚ ਅੱਜ ਵੀ ਪਿਛਲੇ ਤਿੰਨ ਸਾਲਾਂ ਤੋਂ ਲੱਗੇ ਹੋਏ ਹੋ ਕਿ ਸਾਡੀ ਪਾਰਟੀ ਸਾਡੀਆਂ ਮਿਹਨਤ ਦਾ ਮੁੱਲ ਪਾਊਗੀ, ਪਰ ਤੁਹਾਡੀ ਮਿਹਨਤ ਦਾ ਮੁੱਲ ਤਾਂ ਦੂਰ ਦੀ ਗੱਲ ਹੈ। ਹੁਣ ਤਾਂ ਇਹ ਹੋ ਗਿਆ ਕਿ ਭਗਵੰਤ ਸਿੰਘ ਮਾਨ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹੈ, ਉਹਨਾਂ ਦੀ ਕੁਰਸੀ ਵੀ ਖੁੱਸਦੀ ਨਜ਼ਰ ਆ ਰਹੀ ਹੈ। ਭਾਵੇਂ ਫਿਜ਼ੀਕਲ ਤੌਰ ਤੇ ਉਹ ਕੁਰਸੀ ਤੇ ਬੈਠੇ ਨੇ, ਪਰ ਉਹਨਾਂ ਤੋਂ ਦਿੱਲੀ ਵਾਲੇ ਹੁਣ ਉਹਨਾਂ ਦੀਆਂ ਤਾਕਤਾਂ ਨੂੰ ਖੋਹ ਰਹੇ ਹੈ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ ਪੰਜਾਬ ਦੀਆਂ ਜਿਹੜੀਆਂ ਸਿਆਸੀ ਧਿਰਾਂ, ਸ਼੍ਰੋਮਣੀ ਅਕਾਲੀ ਦਲ, ਬੀਜੇਪੀ, ਕਾਂਗਰਸ, ਇਹ ਉਹਨਾਂ ਤੇ ਪੂਰਾ ਇਲਜ਼ਾਮ ਲਗਾ ਰਹੇ ਨੇ। ਤੇ ਇਹਨਾਂ ਇਲਜ਼ਾਮਾਂ ਦੀ ਇੱਕ ਖਾਸ ਬੁਨਿਆਦ ਵੀ ਇਹ ਹੈ ਕਿ ਜਿਹੜੇ ਪੰਜਾਬ ਦਾ ਮੁੱਖ ਮੰਤਰੀ ਹੁੰਦਾ, ਉਹ ਜਿਹੜੀਆਂ ਡਿਵੈਲਪਮੈਂਟ ਅਥਾਰਟੀਆਂ ਹੁੰਦੀਆਂ, ਜਿਹਦੇ ਵਿੱਚ ਪੁੱਡਾ ਵੀ ਆ ਜਾਂਦੀ ਆ, ਗਾਲਡਾ ਵੀ, ਇਹ ਬਹੁਤ ਸਾਰੀਆਂ ਜਿਹੜੀਆਂ ਡਿਵੈਲਪਮੈਂਟ ਅਥਾਰਟੀਆਂ ਨੇ, ਜਿਨ੍ਹਾਂ ਦੇ ਅਧੀਨ ਪੰਜਾਬ ਦੀ ਬਹੁਤ ਵੱਡੀ ਇੱਕ ਰਕਬਾ ਹੁੰਦਾ, ਪੰਜਾਬ ਦੇ ਜਿਹੜੀ ਵਿਕਾਸ ਕਰਨਾ ਹੁੰਦਾ, ਉਹ ਸਾਰੇ ਉਸ ਡਿਵੈਲਪਮੈਂਟ ਅਥਾਰਟੀਆਂ ਦੇ ਅਧੀਨ ਹੁੰਦੇ, ਜਿਹਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ ਹੈ ਜਿਹੜੀ ਪੰਜਾਬ ਦੇ, ਉਹ ਉਸ ਅਥਾਰਟੀ ਦੇ ਅਧੀਨ ਹੁੰਦੀ ਹੈ। ਤੇ ਇਸ ਅਥਾਰਟੀ ਦਾ ਜਿਹੜਾ ਚੇਅਰਮੈਨ ਹੈ, ਉੱਨੀ ਸੌ ਪਚਾਨਵੇਂ ਦਾ ਐਕਟ ਸੀਗਾ ਜਿਹੜਾ, ਉਸ ਐਕਟ ਦੇ ਅਧੀਨ ਇਸ ਅਥਾਰਟੀ ਦਾ ਚੇਅਰਮੈਨ ਪੰਜਾਬ ਦਾ ਮੁੱਖ ਮੰਤਰੀ ਹੁੰਦਾ। ਪਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੀ ਕੀਤਾ ਕਿ ਉਸ ਦਾ ਜਿਹੜਾ ਹੁਣ ਚੇਅਰਮੈਨ ਹੋਊਗਾ ਉਹ ਚੀਫ ਸੈਕਟਰੀ ਨੂੰ ਬਣਾ ਦਿੱਤਾ ਗਿਆ, ਜਿਹੜਾ ਪ੍ਰਿੰਸੀਪਲ ਸੈਕਟਰੀ ਜਿਹਨੂੰ ਕਿਹਾ ਜਾਂਦਾ, ਉਸ ਨੂੰ ਹੁਣ ਉਸ ਅਥਾਰਟੀ ਦਾ ਚੇਅਰਮੈਨ ਬਣਾ ਦਿੱਤਾ ਗਿਆ। ਤੇ ਸੁਖਬੀਰ ਸਿੰਘ ਬਾਦਲ ਦਾ ਸ਼੍ਰੋਮਣੀ ਅਕਾਲੀ ਦਲ ਦਾ ਇਹ ਕਹਿਣਾ ਹੈ ਕਿ ਜਿਹੜਾ ਜਿਹੜਾ ਚੀਫ ਸੈਕਟਰੀ ਲਗਾਇਆ ਗਿਆ ਉਹ ਤਾਂ ਕੇਜਰੀਵਾਲ ਦਾ ਬਹੁਤ ਖਾਸਮ ਖਾਸ ਅਧਿਕਾਰੀ ਦੱਸਿਆ ਜਾਂਦਾ ਹੈ। ਆਈਏਐਸ ਅਧਿਕਾਰੀ ਨੂੰ ਚੀਫ ਸੈਕਟਰੀ ਲਗਾਇਆ ਜਾਂਦਾ ਤੇ ਇਹ ਅਧਿਕਾਰੀ ਕੇਜਰੀਵਾਲ ਦੇ ਬਹੁਤ ਨਜ਼ਦੀਕੀ ਦੱਸੇ ਜਾਂਦੇ ਆ। ਤੇ ਇਹ ਉਹਨਾਂ ਦੇ ਇਲਜ਼ਾਮ ਹੈ ਕਿ ਹੁਣ ਜਿਹੜੇ ਮੁੱਖ ਮੰਤਰੀ ਹੋਊਗਾ ਉਹ ਹੁਣ ਅਥਾਰਟੀ ਦਾ, ਇਸ ਦਾ ਡਿਵੈਲਪਮੈਂਟ ਅਥਾਰਟੀ ਦਾ ਚੇਅਰਮੈਨ ਨਹੀਂ ਹੋਊਗਾ, ਹੁਣ ਚੇਅਰਮੈਨ ਚੀਫ ਸੈਕਟਰੀ ਹੋਊਗਾ ਤੇ ਮੁੱਖ ਮੰਤਰੀ ਹੈ ਜਿਹੜਾ ਹੁਣ ਚੀਫ ਸੈਕਟਰੀ ਦੇ ਅਧੀਨ ਹੋ ਜਾਊਗਾ। ਇਹ ਕਮਾਲ ਦੀ ਗੱਲ ਹੈ। ਹਾਲਾਂਕਿ ਇਹ ਜਿਹੜਾ ਵੀ ਕੁਝ ਆਮ ਆਦਮੀ ਪਾਰਟੀ ਨੇ ਕੀਤਾ, ਇਹ ਇੱਕ ਸੰਵਿਧਾਨ ਦੀ ਜਿਹੜੀ ਜਿਹੜੀ ਸੋਧ ਹੈ ਉਹ ਵਿਧਾਨ ਸਭਾ ਦੇ ਵਿੱਚ ਹੁੰਦੀ ਹੈ, ਜਿਹੜੀ ਸੰਵਿਧਾਨਕ ਸੋਧ ਕਰਨੀ ਹੁੰਦੀ ਹੈ ਉਹ ਵਿਧਾਨ ਸਭਾ ਦੇ ਵਿੱਚ ਜਾ ਕੇ ਹੁੰਦੀ ਹੈ। ਪਰ ਆਮ ਆਦਮੀ ਪਾਰਟੀ ਨੇ ਇੱਕ ਨਵਾਂ ਹੀ ਰਸਤਾ ਲੱਭ ਲਿਆ ਕਿ ਬਿਨਾਂ ਸੰਵਿਧਾਨ ਜੇ ਬਿਨਾਂ ਵਿਧਾਨ ਸਭਾ ਦਾ ਸੈਸ਼ਨ ਬੁਲਾਏ ਇਹੋ ਜਿਹੀ ਸੋਧ ਕਰ ਦਿੱਤੀ ਜਿਸ ਤੇ ਪੰਜਾਬ ਦੀਆਂ ਸਿਆਸੀ ਧਿਰਾਂ ਦੇ ਵਿੱਚ ਹਾਹਾਕਾਰ ਮੱਚੀ ਹੋਈ ਆ। ਹੁਣ ਗੱਲ ਕਰਦੇ ਹਾਂ ਕਿ ਇਹ ਹੋ ਕਿਉਂ ਰਿਹਾ, ਇਹ ਕੀਤਾ ਕਿਉਂ ਜਾ ਰਿਹਾ। ਪੰਜਾਬ ਦੇ ਵਿੱਚ ਜਦੋਂ ਤੋਂ ਅਰਵਿੰਦ ਕੇਜਰੀਵਾਲ ਦੀ ਐਂਟਰੀ ਹੁੰਦੀ ਹੈ, ਵੈਸੇ ਤਾਂ ਪੰਜਾਬ 'ਚ ਜਦੋਂ ਹੀ ਸਰਕਾਰ ਬਣਦੀ ਹੈ ਦੋ ਹਜ਼ਾਰ ਬਾਈ 'ਚ, ਉਦੋਂ ਹੀ ਅੰਦਰ ਖਾਤੇ ਤੋਂ ਅਰਵਿੰਦ ਕੇਜਰੀਵਾਲ ਦੀ ਐਂਟਰੀ ਰਾਘਵ ਚੱਢੇ ਦੇ ਰੂਪ ਦੇ ਵਿੱਚ ਹੁੰਦੀ ਰਹੀ ਹੈ। ਪਰ ਫਿਰ ਉਸ ਤੋਂ ਬਾਅਦ ਜਦੋਂ ਦਿੱਲੀ ਦਾ ਇਲੈਕਸ਼ਨ ਹਾਰ ਜਾਂਦੀ ਹੈ ਆਮ ਆਦਮੀ ਪਾਰਟੀ, ਤਾਂ ਫਿਰ ਸਿੱਧੇ ਤੌਰ ਤੇ ਪੂਰੀ ਦਖਲਅੰਦਾਜ਼ੀ ਹੋਈ। ਇੱਥੋਂ ਤੱਕ ਕਿ ਜਿਹੜੇ ਭਮੱਕੜਾਂ ਨੂੰ ਲੱਗਦਾ ਸੀਗਾ ਕਿ ਨੀਂਹ ਪੱਥਰਾਂ ਤੇ ਸਾਡਾ ਨਾਂ ਹੋਇਆ ਕਰੂਗਾ, ਉਹ ਨਾਂ ਤਾਂ ਕੀ ਹੋਣਾ, ਉਹ ਨੀਂਹ ਪੱਥਰ ਹੁਣ ਪੰਜਾਬੀ ਦੀ ਜਗ੍ਹਾ ਹਿੰਦੀ 'ਚ ਵੀ ਛਪਣੇ ਸ਼ੁਰੂ ਹੋ ਗਏ। ਅਰਵਿੰਦ ਕੇਜਰੀਵਾਲ ਦੀ ਦਿੱਲੀ ਦਾ ਇੰਨੀ ਕੁ ਦਖਲਅੰਦਾਜ਼ੀ ਹੋ ਗਈ ਹੈ ਕਿ ਹੁਣ ਜਿਹੜਾ ਮੁੱਖ ਮੰਤਰੀ ਕੋਲੇ ਜਿਹੜੀਆਂ ਪਾਵਰਾਂ ਹੋਣੀਆਂ ਚਾਹੀਦੀਆਂ ਨੇ, ਜਿਹੜੀਆਂ ਮੁੱਖ ਮੰਤਰੀ ਜੋ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਦੇ ਪ੍ਰਤੀ ਫੈਸਲੇ ਲੈ ਸਕਦਾ, ਉਹ ਹੁਣ ਫੈਸਲੇ ਕੇਜਰੀਵਾਲ ਥਰੂ ਚੀਫ ਸੈਕਟਰੀ ਲਿਆ ਕਰਨਗੇ। ਇਹ ਦੇਖੋ ਕਿ ਪੰਜਾਬ ਦੇ ਕਿੱਡੀ ਤਰਾਸਦੀ ਹੋ ਗਈ ਕਿ ਭਗਵੰਤ ਸਿੰਘ ਮਾਨ ਨੂੰ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਚੁਣਿਆ। ਕੇਜਰੀਵਾਲ ਸਾਹਿਬ ਨੂੰ ਇਹ ਸਮਝ ਆ ਜਾਣੀ ਚਾਹੀਦੀ ਹੈ ਕਿ ਦੋ ਹਜ਼ਾਰ ਸਤਾਰਾਂ 'ਚ ਤੁਸੀਂ ਬੋਰਡ ਕੰਧਾਂ ਰੰਗ-ਰੰਗ ਕੇ ਭਰਤੀਆਂ ਸੀਗੀਆਂ ਕਿ ਜਿਹਦੇ ਵਿੱਚ ਲਿਖਿਆ ਸੀਗਾ ਕਿ ਕੇਜਰੀਵਾਲ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ, ਪਰ ਤੇਰੇ ਨਾਂ ਤੇ ਕੇਜਰੀਵਾਲ ਸਾਹਿਬ ਤੁਹਾਡੇ ਨਾਂ ਤੇ ਸਤਾਰਾਂ ਸੀਟਾਂ ਹੀ ਆਈਆਂ ਸੀ। ਤੇ ਜਦੋਂ ਤੁਸੀਂ ਅਨਾਉਂਸ ਕੀਤਾ ਸੀ ਕਿ ਮੁੱਖ ਮੰਤਰੀ ਆਉਣ ਵਾਲੇ ਭਗਵੰਤ ਸਿੰਘ ਮਾਨ ਹੋਣਗੇ, ਤਾਂ ਫਿਰ ਦੇਖੋ ਇਹੀ ਜਿਹੀ ਲੀਡ ਪੰਜਾਬ ਦੇ ਵਿੱਚ ਲੋਕਾਂ ਨੇ ਤੁਹਾਨੂੰ ਦਿੱਤੀ ਕਿ ਭਗਵੰਤ ਸਿੰਘ ਮਾਨ ਦੇ ਨਾਂ ਨੂੰ ਤੁਸੀਂ ਚਮਕਾਇਆ ਵੀ, ਭਗਵੰਤ ਸਿੰਘ ਮਾਨ ਦਾ ਨਾਂ ਵਰਤਿਆ ਵੀ, ਤੇ ਹੁਣ ਉਹਨਾਂ ਤੋਂ ਹੀ ਤੁਸੀਂ ਇਹ ਸਾਰੀਆਂ ਤਾਕਤਾਂ ਖੋਹਣ ਦੀ ਫਿਰਾਕ ਵਿੱਚੋਂ। ਫਿਰ ਗੱਲ ਹੁਣ ਇਹ ਵੀ ਆ ਜਾਂਦੀ ਹੈ ਕਿ ਜੇਕਰ ਭਗਵੰਤ ਸਿੰਘ ਮਾਨ ਕਿਉਂ ਚੁੱਪ ਹੈ, ਕੀ ਕਾਰਨ ਹੈ ਕਿ ਭਗਵੰਤ ਸਿੰਘ ਮਾਨ ਦੀ ਮਰਜ਼ੀ ਦੇ ਨਾਲ ਹੋਇਆ ਜਾਂ ਭਗਵੰਤ ਸਿੰਘ ਮਾਨ ਦੀ ਮਰਜ਼ੀ ਤੋਂ ਬਿਨਾਂ ਹੋਇਆ? ਗੱਲਾਂ ਤਾਂ ਇਹ ਵੀ ਵਿੱਚ ਦੀ ਆ ਰਹੀਆਂ ਕਿ ਕੁਝ ਲੋਕਾਂ ਦਾ ਕਹਿਣਾ ਕਿ ਭਗਵੰਤ ਸਿੰਘ ਮਾਨ ਜ਼ਿਆਦਾ ਜਿਹੜੀ ਉਹਨਾਂ ਦੀ ਦਖਲਅੰਦਾਜ਼ੀ ਹੈ, ਦਿੱਲੀ ਦੀ ਦਖਲਅੰਦਾਜ਼ੀ, ਉਹਦੇ ਤੋਂ ਵੀ ਦੁਖੀ ਨੇ, ਇਸ ਕਰਕੇ ਉਹ ਸਾਈਨ ਕਰਦੇ ਨਜ਼ਰ ਨਹੀਂ ਆ ਰਹੇ। ਪਰ ਇੰਨੀ ਕੁ ਤਾਕਤਵਰ ਹੈ ਦਿੱਲੀ ਲੌਬੀ ਕਿ ਭਗਵੰਤ ਸਿੰਘ ਮਾਨ ਦੀ ਚੱਲਣ ਨਹੀਂ ਦਿੱਤੀ ਜਾ ਰਹੀ, ਤੇ ਭਗਵੰਤ ਮਾਨ ਦੀ ਕੈਬਨਿਟ ਤੋਂ ਇਹ ਪਾਸ ਕਰਵਾ ਦਿੱਤਾ ਗਿਆ ਕਿ ਹੁਣ ਜਿਹੜੇ ਚੇਅਰਮੈਨ ਹੋਣਗੇ ਡਿਵੈਲਪਮੈਂਟ ਅਥਾਰਟੀਆਂ ਦੇ, ਉਹ ਚੀਫ ਸੈਕਟਰੀ ਹੋਣਗੇ। ਤੇ ਬਿਆਨ ਵੀ ਕੌਣ ਦਿੰਦਾ? ਪੰਜਾਬ ਦੇ ਜਿਹੜੇ ਇਹ ਜਿਹੜੇ ਉਹਨਾਂ ਦੀ ਸਰਕਾਰ ਦੀ ਇਹ ਵੱਡੀ ਉਪਲਬਧੀ ਕਰਕੇ ਬਿਆਨ ਦੇਣ ਲੱਗ ਜਾਂਦੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਕਿ ਅਸੀਂ ਤਾਂ ਬਹੁਤ ਵੱਡਾ ਕੰਮ ਕਰ ਦਿੱਤਾ, ਬਿਨਾਂ ਵਿਧਾਨ ਸਭਾ ਦਾ ਸੈਸ਼ਨ ਬੁਲਾਏ ਬਿਨ ਇੱਕ ਸੰਵਿਧਾਨਕ ਅਹੁਦੇ ਨੂੰ ਇੱਕ ਬਿਊਰੋਕਰੇਟ ਨੂੰ ਨੂੰ ਦੇ ਦੇਣਾ, ਇਹ ਕਿੱਡਾ ਕੁ ਵੱਡਾ ਤੁਸੀਂ ਕੰਮ ਕਰਤਾ। ਇਹ ਹੁਣ ਭਮੱਕੜਾਂ ਨੂੰ ਵੀ ਚਾਹੀਦਾ, ਤੁਸੀਂ ਵੀ ਸੋਚੋ ਭਮੱਕੜੋ ਕਿ ਹੁਣ ਤੁਸੀਂ ਕੀ ਕਰੋਗੇ। ਬਹੁਤ ਸਾਰੇ ਭਮੱਕੜ ਜਿਹੜੇ ਇਹ ਆਸਾਂ ਉਮੀਦਾਂ ਲੈ ਕੇ ਬੈਠੇ ਸੀਗੇ ਕਿ ਬਈ ਸਾਡਾ ਤਾਂ ਨੰਬਰ ਆਇਆ ਹੀ ਲਓ, ਹੁਣ ਤੁਹਾਡਾ ਤਾਂ ਕੀ ਨੰਬਰ ਆਉਣਾ, ਤੁਹਾਡੇ ਤਾਂ ਮੁੱਖ ਮੰਤਰੀ ਦਾ ਵੀ ਉਹਨਾਂ ਨੰਬਰ ਹੌਲੀ ਹੌਲੀ ਖੋਹਦੇ ਜਾ ਰਹੇ ਆ, ਮੁੱਖ ਮੰਤਰੀ ਨੂੰ ਵੀ ਤੁਹਾਡੇ ਨੂੰ ਪਿੱਛੇ ਕਰਦੇ ਜਾ ਰਹੇ ਆ। ਤੇ ਇਸ ਲਈ ਤੁਸੀਂ ਵੀ ਹੁਣ ਸੁਚੇਤ ਹੋ ਜਾਓ ਕਿ ਕਿਤੇ ਜਿਹੜੇ ਤੁਹਾਡੇ ਸੁਪਨੇ ਆ, ਜਿਹੜੀਆਂ ਤੁਹਾਡੀਆਂ ਉਮੀਦਾਂ, ਉਹਨਾਂ ਨੂੰ ਹੁਣ ਕਦੇ ਵੀ ਬੂਰ ਨਹੀਂ ਪਊਗਾ। ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਿਉਂਕਿ ਜਦੋਂ ਮੁੱਖ ਮੰਤਰੀ ਜਿਹੜਾ ਐਡਾ ਨਾਂ, ਜਿਹੜਾ ਐਡਾ ਚਿਹਰਾ, ਜਿਸ ਕਰਕੇ ਪੰਜਾਬ ਦੇ ਲੋਕਾਂ ਨੇ ਵੱਡੀ ਲੀਡ ਆਮ ਆਦਮੀ ਪਾਰਟੀ ਨੂੰ ਦਿੱਤੀ, ਉਹਦੀ ਕਦਰ ਨਹੀਂ ਤਾਂ ਫਿਰ ਤੁਹਾਨੂੰ ਦਰੀਆਂ ਝਾੜਨ ਵਾਲਿਆਂ ਨੂੰ ਕਦਰ ਕਿੱਥੇ? ਹਾਲਾਂਕਿ ਦਰੀਆਂ ਝਾੜਨ ਵਾਲਿਆਂ ਦੀ ਕਦਰ ਤਾਂ ਆਮ ਆਦਮੀ ਪਾਰਟੀ ਨੇ ਸਰਕਾਰ ਬਣਨ ਸਾਰ ਘਟਾਤੀ ਸੀਗੀ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਟਿਕਟਾਂ ਜਦੋਂ ਦਿੱਤੀਆਂ ਗਈਆਂ ਬਾਈ ਇਲੈਕਸ਼ਨ ਦੇ ਵਿੱਚ ਤਾਂ ਉਹਨਾਂ ਨੂੰ ਦਿੱਤੀਆਂ ਗਈਆਂ ਜਿਹੜੇ ਦੂਜੀਆਂ ਪਾਰਟੀਆਂ ਚ ਆਏ ਸੀ ਜਾਂ ਵੱਡੇ ਧਨਾਢ ਸੀ। ਲੁਧਿਆਣਾ ਦੀ ਜਿਮਨੀ ਚੋਣ ਵੀ ਤੁਸੀਂ ਦੇਖ ਸਕਦੇ ਹੋ ਕਿ ਕਿੱਡਾ ਕੁ ਉਹਨਾਂ ਨੇ ਦਰੀਆਂ ਝਾੜੀਆਂ ਹੋਣੀਆਂ, ਸੰਜੀਵ ਅਰੋੜਾ ਨੇ ਕਿੰਨਾ ਕੁ ਉਹਨਾਂ ਨੇ ਵਰਕ ਕੀਤਾ ਹੋਣਾ। ਉਹਨਾਂ ਨੂੰ ਪਹਿਲਾਂ ਰਾਜ ਸਭਾ ਭੇਜਿਆ, ਫਿਰ ਹੁਣ ਉਹਨਾਂ ਨੂੰ ਭੇਜਿਆ ਗਿਆ, ਹੁਣ ਵਿਧਾਨ ਸਭਾ ਭੇਜਣ ਦੀ ਫਿਰਾਕ ਦੇ ਵਿੱਚ ਆਮ ਆਦਮੀ ਪਾਰਟੀ ਹੈ। ਤੇ ਉਸ ਦਾ ਸਭ ਤੋਂ ਵੱਡਾ ਲੁਕਵਾਂ ਕਾਰਨ ਇਹ ਹੈ ਕਿ ਇਹ ਕਾਰਨ ਨਹੀਂ ਕਿ ਅਸੀਂ ਕਿਸੇ ਦਰੀਆਂ ਵਿਛਾਉਣ ਵਾਲੇ ਨੂੰ ਜਾਂ ਅਸੀਂ ਕਿਸੇ ਪੱਲਿਓਂ ਮੋਟਰਸਾਈਕਲ 'ਚ ਤੇਲ ਬਾਲਣ ਵਾਲੇ ਨੂੰ ਹੁਣ ਰਾਜ ਸਭਾ ਭੇਜਾਂਗੇ। ਉਹ ਚਾਹੁੰਦੇ ਆ ਕਿ ਹੁਣ ਰਾਜ ਸਭਾ ਜਾਂ ਤਾਂ ਕੇਜਰੀਵਾਲ ਜਾਣ ਜਾਂ ਮਨੀਸ਼ ਸਿਸੋਦੀਆ ਜਾਣ, ਇਹ ਉਹਨਾਂ ਦੀ ਹੁਣ ਮਨਸ਼ਾ। ਇਸ ਲਈ ਭਮੱਕੜੋ, ਤੁਹਾਡੇ ਨਾਲ ਤਾਂ ਹੁਣ ਜਿਹੜੀ ਹੋ ਗਈ ਹੋ ਗਈ, ਹੁਣ ਤੁਸੀਂ ਥੋੜਾ ਜਿਹਾ ਸੰਭਲ ਜਾਓ।
ਅਸੀਂ ਪਹਿਲਾਂ ਵੀ ਇੱਕ ਵੀਡੀਓ ਪਿਛਲੇ ਦਿਨੀ ਇੱਕ ਪਾਈ ਸੀਗੀ ਕਿ ਭਗਵੰਤ ਸਿੰਘ ਮਾਨ ਦੀ ਕੁਰਸੀ ਜਿਮਨੀ ਚੋਣ ਦੇ ਨਤੀਜਿਆਂ ਤੋਂ ਬਾਅਦ ਹਿੱਲ ਸਕਦੀ ਆ। ਉਹ ਅੱਜ ਪੂਰੀ ਸੱਚ ਹੁੰਦੀ ਜਾ ਰਹੀ ਹੈ। ਹਾਲਾਂਕਿ ਅਸੀਂ ਤਾਂ ਕਿਹਾ ਸੀ ਜਿਮਨੀ ਚੋਣ ਦੇ ਨਤੀਜਿਆਂ ਤੋਂ ਬਾਅਦ ਹੋਊਗਾ, ਪਰ ਇਹ ਤਾਂ ਇਹਨਾਂ ਨੇ ਪਹਿਲਾਂ ਹੀ ਕੁਰਸੀ ਦੀਆਂ ਲੱਤਾਂ ਚੋਂ ਇੱਕ ਪਾਵਾ ਖਿੱਚ ਲਿਆ। ਜੁੜੇ ਰਹੋ ਖਾਸ ਪੰਜਾਬੀ ਟੀਵੀ ਦੇ ਨਾਲ। ਬਹੁਤ ਬਹੁਤ ਧੰਨਵਾਦ।